ਜਗਰਾਓਂ ਮੋਗਾ ਹਾਈਵੇ ਤੇ ਪਰਦੇਸੀ ਢਾਬੇ ਦੇ ਨੇੜੇ ਉਸ ਸਮੇਂ ਵੱਡਾ ਹਾਦਸਾ ਹੋ ਗਿਆ, ਜਦੋਂ ਫਿਰੋਜ਼ਪੁਰ ਵੱਲੋਂ ਬੈਟਰੀਆਂ ਨਾਲ ਭਰਿਆ ਇੱਕ ਛੋਟਾ ਹਾਥੀ ਢਾਬੇ ਤੇ ਖੜੇ ਇੱਕ ਹੋਰ ਹਾਥੀ ਨਾਲ ਟਕਰਾ ਕੇ ਉਹ ਛੋਟਾ ਹਾਥੀ ਉੱਡਦਾ ਹੋਇਆ ਢਾਬੇ ਦੀ ਪਾਰਕਿੰਗ ਵਿੱਚ ਖੜੀ ਇੱਕ ਕਾਰ ਤੇ ਜਾ ਡਿੱਗਿਆ, ਜਿਸ ਦੇ ਚੱਲਦੇ ਤਿੰਨੇ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਇੱਕ ਛੋਟੇ ਹਾਥੀ ਦਾ ਡਰਾਈਵਰ ਜ਼ਖਮੀ ਹੋ ਗਿਆ। ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੇ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਏ ਇਸ ਹਾਦਸੇ ਵਿੱਚ ਸਾਫ਼ ਦੇਖਿਆ ਜਾ ਸਕਦਾ, ਇੱਕ ਛੋਟੇ ਹਾਥੀ ਦੀ ਤੇਜ਼ ਰਫ਼ਤਾਰ ਕਰਕੇ ਸੜਕ ਤੇ ਖੜੇ ਇੱਕ ਹੋਰ ਹਾਥੀ ਨੂੰ ਠੋਕਿਆ ਜਾਂਦਾ ਅਤੇ ਦੂਜਾ ਛੋਟਾ ਹਾਥੀ ਪਿੱਛੋਂ ਵੱਜੀ ਤੇਜ਼ ਰਫ਼ਤਾਰ ਕਰਕੇ ਉੱਡਦਾ ਹੋਇਆ ਢਾਬੇ ਦੀ ਪਾਰਕਿੰਗ ਦੇ ਚਾਹ ਪੀਣ ਤੇ ਰੁਕੀ ਇੱਕ ਕਾਰ ਵਿੱਚ ਜਾ ਵੱਜਦਾ ਹੈ, ਜਿੱਥੇ ਤਿੰਨੋਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਜਾਂਦੀਆਂ ਨੇ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਅਤੇ ਇੱਕ ਛੋਟੇ ਹਾਥੀ ਦਾ ਡਰਾਈਵਰ ਜ਼ਖਮੀ ਹੋ ਜਾਂਦਾ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਭੇਜ ਦਿੱਤਾ ਜਾਂਦਾ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਤੇ ਖੜੇ ਸੀ, ਤੁਹਾਡੀ ਗੱਡੀ ਦਾ ਵਿੱਚ ਕਿਵੇਂ ਵੱਜਿਆ?
ਸ਼੍ਰੀਮਾਨ, ਅਸੀਂ ਇੱਥੇ ਚਾਹ ਪੀਣ ਵਾਸਤੇ ਰੁਕੇ ਸੀ ਤੇ ਅਸੀਂ ਆਹ ਢਾਬੇ ਦੇ ਅੰਦਰਲੇ ਪਾਸੇ ਇੱਥੇ ਗੱਡੀ ਪਾਰਕ ਕੀਤੀ ਸੀ। ਅੰਦਰ ਜਾ ਕੇ ਚਾਹ ਦਾ ਆਰਡਰ ਹੀ ਕੀਤਾ ਤੇ ਐ ਨੂੰ ਦੇਖ ਬੈਠੇ ਹੋਏ ਸੀ, ਦੇਖਿਆ ਤੇ ਇੱਕ ਉੱਡ ਕੇ ਗੱਡੀ ਆਈ ਤੇ ਉਹ ਗੱਡੀ ਸਾਡੇ ਵਾਲੀ ਨੂੰ ਹਿੱਟ ਕਰਕੇ ਅੱਗੇ ਲੈ ਗਈ।
ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਮੈਂ ਆ ਰਿਹਾ ਸੀ ਫਰੀਦਕੋਟ ਤੋਂ ਤੇ ਮੈਂ ਚੰਡੀਗੜ੍ਹ ਜਾ ਰਿਹਾ ਸੀ।
ਓਕੇ।
ਜੀ।
ਤੇ ਜਿਹੜਾ ਬੰਦਾ ਵਿੱਚ ਆ ਕੇ ਵੱਜਿਆ ਗੱਡੀ ਦੇ ਤੀਜੀ ਵਾਲਾ, ਉਹ ਫਾਸਟ ਸੀ ਕਿ ਤੇਜ਼ ਸੀ?
ਹਾਂਜੀ, ਉਹ ਤੇਜ਼ ਸੀਗਾ, ਸ਼ਾਇਦ ਉਹਦੀ ਅੱਖ ਲੱਗ ਗਈ ਜਾਂ ਕੁਛ, ਇਹਦੇ ਬਾਰੇ ਉਹ ਹੀ ਦੱਸ ਸਕਦੇ।
ਮਤਲਬ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਤੇਜ਼ ਤਾਂ ਹਾਂਜੀ, ਤੇਜ਼ ਦੀ ਗੱਲ ਕਰੀਏ ਤਾਂ ਇੰਨੀ ਜ਼ਿਆਦਾ ਸੀ, ਤੁਸੀਂ ਦੇਖੋ ਵੀਡੀਓ ਦੇ ਵਿੱਚ ਕੈਮਰੇ 'ਚ ਜਿਹੜੀ ਰਿਕਾਰਡ ਹੋਈ ਹੈ, ਇਹ ਗੱਡੀ ਉੱਡ ਕੇ ਆਈ ਹੈ,
ਓਹੋ,
ਇੰਨੀ ਸਪੀਡ ਨਾਲ ਹਿੱਟ ਕੀਤਾ ਹੈ ਵੀ ਤੁਸੀਂ ਦੇਖੋ ਜਾ ਕੇ ਵੀਡੀਓ ਰਿਕਾਰਡਿੰਗ 'ਚ।
ਠੀਕ ਹੈ ਜੀ।
ਸਰ, ਅਸੀਂ ਚਾਹ, ਹਾਂਜੀ, ਚਾਹ ਪੀਣ ਲੱਗੇ ਸੀ, ਨਾਲ ਹੀ ਪਿੱਛੋਂ ਆਏ, ਨਾਲ ਹੀ ਪਤਾ ਨਹੀਂ ਲੱਗਿਆ ਜੀ ਇਹਨਾਂ ਨੂੰ।
ਤੁਸੀਂ ਇੱਥੇ ਰੁਕੇ ਹੋਏ ਸੀ ਢਾਬੇ? ਹਾਂ, ਤੁਹਾਡੀ ਕਿਹੜੀ ਗੱਡੀ ਸੀ?
ਸਰ, ਆਹ ਹੈ ਆਪਣੀ ਗੱਡੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਮਤਲਬ ਕੁਛ ਨਹੀਂ ਪਤਾ ਲੱਗਿਆ ਤੁਹਾਨੂੰ?
ਨਹੀਂ ਨਹੀਂ ਸਰ, ਸਾਨੂੰ ਕੁਛ ਨਹੀਂ ਪਤਾ ਲੱਗਿਆ ਅਸੀਂ ਅੰਦਰ।
ਸਿੱਧੀ ਆ ਕੇ ਵਿੱਚ ਵੱਜੀ?
ਹਾਂਜੀ।
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ?
ਇਹ ਬਚਾਅ ਹੋ ਗਿਆ ਸਰ, ਜਾਨੀ ਤੋਂ।
ਤੁਸੀਂ ਕਿੱਥੋਂ ਆਏ ਸੀ, ਕਿੱਥੇ ਚੱਲੇ ਸੀ?
ਅਸੀਂ ਮੋਗੇ ਆਏ ਸਰ, ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ।
ਹਾਂਜੀ।
ਮਤਲਬ ਤਿੰਨ ਗੱਡੀਆਂ ਹੁਣ ਨੁਕਸਾਨੀਆਂ ਗਈਆਂ?
ਹਾਂਜੀ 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 ਸਰ, ਤਿੰਨ ਹੈ ਜੀ।
ਤਿੰਨ, ਠੀਕ।
ਹਾਂਜੀ।
ਐਕਸੀਡੈਂਟ ਹੋਇਆ ਆ, ਕੀ ਹੋਇਆ ਇੱਥੇ ਜੀ?
ਸਾਡੇ ਆਉਣ ਤੋਂ ਪਹਿਲਾਂ ਹੋਇਆ ਸੀਗਾ। ਸਾਨੂੰ ਇਤਲਾਹ ਮਿਲੀ, ਆ ਕੇ ਦੇਖਿਆ ਕਿ ਦੋ ਗੱਡੀਆਂ ਪਹਿਲਾਂ ਇੱਥੇ ਖੜੀਆਂ ਸੀ। ਇੱਕ ਕਾਰ ਅੱਗੇ ਖੜੀ ਸੀ, ਉਹਦੇ ਪਿੱਛੇ ਛੋਟਾ ਹਾਥੀ ਖੜਾ ਸੀ।
ਜੀ।
ਇੱਕ ਛੋਟਾ ਹਾਥੀ ਪਿੱਛੋਂ ਤੇਜ਼ ਰਫ਼ਤਾਰ ਆਇਆ, ਇਹਨਾਂ ਨੇ ਪਿੱਛੇ ਟੱਕਰ ਮਾਰੀ ਤੇ ਉਹ ਅਗਲੀ ਗੱਡੀ ਦੇ ਵਿੱਚ ਆ ਵੱਜਾ।
ਜੀ। ਜੀ।
ਦੋਨੋਂ ਗੱਡੀਆਂ ਫਿਰ ਸਾਈਡ ਤੇ ਹੋ ਗਈਆਂ ਜੀ।
ਜੀ।
ਬਾਕੀ ਉਹ ਦੇਖ ਰਹੇ ਆ ਜੀ।
ਜਾਨੀ ਨੁਕਸਾਨ ਤੋਂ ਬਚਾਅ ਜੀ?
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਇੱਕ ਮੁੰਡੇ ਦੇ ਡਰਾਈਵਰ ਦੇ ਸੱਟ ਲੱਗੀ ਹੈ ਪੱਟ ਤੇ, ਉਹਨੂੰ ਹਸਪੀਟਲ ਲੈ ਕੇ ਚਲੇ ਗਏ।
ਜੀ। ਠੀਕ ਹੈ।
ਬਾਕੀ ਵੇਖਦੇ ਕਾਰਵਾਈ ਕਰਦੇ।